ਨਸ਼ੇ ਅਤੇ ਕ੍ਰਾਈਮ ਨੂੰ ਪੂਰੀ ਤਰ੍ਹਾਂ ਜੜ ਤੋਂ ਖਤਮ ਕਰਨ ਦਾ ਟੀਚਾ ਹਾਸਲ ਕਰਨ ਲਈ ਡੀਆਈਜੀ ਕ੍ਰਾਈਮ ਨਵੀਨ ਸੈਣੀ ਨੇ ਸ਼ਹਿਰ ਦੇ ਵਪਾਰੀਆਂ ਡਾਕਟਰਾਂ ਅਤੇ ਹੋਰ ਪੇਸ਼ੇਵਾਰਾਂ ਬਨਾਲ ਵਿਸ਼ੇਸ਼ ਬੈਠਕ ਕੀਤੀ ਇਸ ਮੌਕੇ ਉਹਨਾਂ ਵੱਲੋਂ ਸ਼ਹਿਰ ਦੇ ਨਾ ਸੁਜਵਾਨ ਵਪਾਰੀਆਂ ਤੇ ਪੇਸ਼ੇਵਾਰ ਲੋਕੋ ਲੋ ਨਸ਼ਾ ਤੇ ਅਪਰਾਧ ਨੂੰ ਜੜ ਤੋਂ ਖਤਮ ਕਰਨ ਦੀ ਸੁਝਾਵੀ ਲਏ ਐਸਐਸਪੀ ਗੁਰਦਾਸਪੁਰ ਰਣ ਦਿੱਤਿਆ ਅਤੇ ਹੋਰ ਪੁਲਿਸ ਅਧਿਕਾਰੀ ਵੀ ਇਸ ਮੌਕੇ ਤੇ ਮੌਜੂਦ ਰਹੇ ਪੱਤਰਕਾਰ ਨਾਲ ਗੱਲਬਾਤ ਕਰਦੇ ਡੀਆਈਜੀ ਨਵੀਨ ਸੈਣੀ ਨੇ ਕੀ ਕਿਹਾ ਤੁਸੀਂ ਵੀ ਸੁਣੋ ਸੈਣੀ ਕੱਟੇ ਹੋਇਆ एक संपर्क मीटिंग की है सारे मोद प्रबंध्या शहर जेड़ा डिस्ट्रिक सरकार ने मुहिम चलाई है पद्धर पर नशिया विरुद्ध और एंटी सोशल एलिमेंट्स विरोध, वो सारी आप जायजा लिता और फीडबैक लिती है लोगों ने पॉइंट्स असं नोट किते हैं कि अगे ਇਸ ਤਰ੍ਹਾਂ ਇਹਨੂੰ ਹੋਰ ਵਧੀਆ ਤਰੀਕੇ ਨਾਲ ਅੱਗੇ ਵਧਾਇਆ ਜਾਏ ਤੇ ਬੜੀ ਫਰੂਟਫੁੱਲ ਮੀਟਿੰਗ ਹੋਈ ਹੈ ਜਿਹੜਾ ਕਿ ਸਭ ਪਦਰਤੇ ਲੋਗ ਆਏ ਹਨ ਲੋਕਾਂ ਨੇ ਆਪਣੇ ਸੁਝਾਅ ਦਿੱਤੇ ਜਿਹੜਾ ਕਿ ਅਬ ਦੇ ਸੋਸਾਇਟੀ ਨੂੰ ਇੰਪਰੂਵ ਕਰਨ ਲਈ ਬਹੁਤ ਹੀ ਅੱਗੇ ਆਨਗੇ ਸਾਡੇ ਕੰਮ ਸਰ ਇਸ ਸਮੇਂ ਜੋ ਸਟਾਫ ਆਮ ਲੋਕ ਜਿਹੀ ਕੀ ਜਦ ਨਸ਼ਿਆਂ ਬੰਦ ਬਹੁਤ سارے ਨੋਮਾਂਟ ਕਰ ਚੁੱਕੇ ਆ ਪਰ ਅੱਗੇ ਮੈਨੇਜ ਕਿਦਾਂ ਕੀਤਾ ਜਾ ਰਿਹਾ ਹੈ ਜਿਹੜਾ ਕਿਦਾਂ ਹੋ ਰਹੀ ਚਲਾਈ ਜਾ ਰਹੀ ਹੈ ਚੋਰ ਨਿਸ਼ੇਵਲ ਨਾਮ ਲੱਗਣ ਉਹਨਾਂ ਨੂੰ ਰੀਹੈਬਿਲਿਟੇਟ ਕਰ ਰਹੇ ਹੈ ਸਰਕਾਰ ਹੁਣ ਅਗਲੇ ਸਟੈਪ ਤੇ ਜਾਏਗੀ ਕਿ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੋਈ এমਪਲੋਇਮੈਂਟ ਕੋਈ ਹੋਰ ਤਰੀਕੇ ਨਾਲ ਤਾਂ ਕਿ ਉਹ ਰਿਲੈਪਸ ਨਾ ਹੋਏ ਜਿਦਾ ਡਾਕਟਰ ਨੇ ਸਾਨੂੰ ਅੱਗੇ ਕਿਹਾ ਕਿ ਪਹਿਲੀ ਬੱਚੇ ਚੜ ਚੁੱਕੀਆ ਪਰ ਉਹ ਇੱਕ ਟੈਬਲੇਟ ਜਿਹੜੇ ਹੈ ਕੋਈ ਮੈਡੀਕਲ ਕੋਰਸ ਹੈ

ਉਨ੍ਹਾਂ ਦੇ तगड़ी ਤਗੜੀ की जाए ਜਾਵੇ ਸਭ ਦੇਖ ਰਹੇ ਨੇ ਪਰ ਸੋਈ ਕਰ ਰਹੇ ਕਿ ਇਹ ਦਸ਼ਕਰਾ ਬੁਰੀ ਨਹੀਂ ਇਹ ਬਾਤ ਕੋਈ ਵੀ ਫਾਰਮਸੀ ਵਾਲਾ ਕੋਈ ਸਿਹਤ ਕਰਤ ਨੂੰ ਸੁਣਾ ਨਹੀਂ ਬਹੁਤ ਬੁਰੀ ਗੱਲ ਹੈ ਇਹ ਐਸੀ ਗੱਲ ਹੈ ਵੀ ਵੀਰ ਮੈਂ ਕੇਸ ਰਿਖੇਦਾ ਕੋਈ ਮਤਲਬ ਹੈ ਕੋਈ ਰੁਕਣੀ ਨਹੀਂ ਐ ਸਭ ਜੋ ਡਾਕਟਰ ਕਰਵਾਇਆ ਜਾ ਰਿਹਾ ਜੀ ਪਾਲ सारी फिगर्स बहुत ही एनकरेजिंग फिगर्स है आज तक इन एनी मात्रा तीन ज्यादा फिगर्स नहीं राइज हुई हैं, पैडलर्स फड़े गए हैं इन्नी प्रॉपर्टी कंफिसकेट हुई है उन्होंने और जोड़ा कि बहुत तगड़ा डेटरेंट आ गया है लोग मतलब एक बहुत तगड़ा मैसेज पहुंचे है सोसाइटी के हम सरकार ਇਹチェ ਹਟਣ ਵਾਲੀ ਨਹੀਂ ਹੈ ਇਸ ਮੂਹਮ ਤੋਂ ਤੇ ਮਤਲਬ ਇਹ ਬਹੁਤ ਹੀ ਅੱਛਾ ਚੱਲ ਰਿਹਾ ਹੈਗਾ ਜਨਾਬ ਗੋਡ ਜੀ ਐਂਟੀ ਡ੍ਰੋਨ ਸਿਸਟਮ ਕਿਹਦਾ ਕੰਮ ਆਵੇਗਾ ਸਾਡੇ ਦੇ ਇਸੇ ਖੇਤਰ ਦੇ ਸਿਸਪਸ ਸਾਹਿਬ ਦੇਖੋ ਐਂਟੀ ਡ੍ਰੋਨ ਸਿਸਟਮ ਆਲਰੇਡੀ ਮਾਨੇਸ਼ ਸੀਮ ਸਾਹਿਬ ਵੱਲੋਂ ਜਿਹੜਾ ਹੈਗਾ ਲਾਂਚ ਕਰ ਦਿੱਤਾ ਗਿਆ ਹੈਗਾ ਇਨੀਸ਼ੀਅਲ ਜਿਹੜੇ ਹੈਗੇ ਪਲੇਸਮੈਂਟ ਹੋ ਗਈ ਹੈਗੀ ਐਂਡ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਦਲਦੀ ਐਂਟੀ ਡ੍ਰੋਨ ਸਿਸਟਮ ਇੰਟਰਡਿਊਸ